ਇਸ ਵੇਲੇ ਦੀ ਵੱਡੀ ਖਬਰ ਭਾਈ Amritpal Singh ਨੂੰ ਲੈ ਕੇ ਆ। ਉਹਨਾਂ ਦੀ ਹਾਈ ਕੋਰਟ ਵਿੱਚ ਪੇਸ਼ੀ ਹੋਈ ਹੈ। ਉਹਨਾਂ ਨੇ ਇਸ ਪੇਸ਼ੀ ਵਿੱਚ ਕੀ ਕਿਹਾ, ਆਓ ਇਹ ਵੀ ਸੁਣਦੇ ਹਾਂ। ਉਹਨਾਂ ਨੇ ਵੀਡੀਓ ਕਾਲ ਰਾਹੀਂ ਪੇਸ਼ੀ ਹੋਈ ਹੈ। ਉਹਨਾਂ ਦੀ ਵੀਡੀਓ ਕਾਲ ਰਾਹੀਂ ਕੋਰਟ 'ਚ ਪੇਸ਼ੀ ਹੋਈ ਭਾਈ Amritpal Singh ਦੀ। ਭਾਈ Amritpal ਨੇ ਖੁਦ ਹੀ ਕੀਤੀ ਆਪਣੇ ਕੇਸ ਦੀ ਪੈਰਵੀ। ਭਾਈ Amritpal ਨੇ ਸੰਸਦ ਵਿੱਚ ਸ਼ਾਮਲ ਹੋਣ ਦੀ ਮੰਗੀ ਸੀ ਪੈਰੋਲ, ਜੋ ਕਿ punjab ਸਰਕਾਰ ਨੇ ਪੈਰੋਲ ਦੇਣ ਤੋਂ ਮਨਾ ਕਰਤਾ ਸੀ ਤੇ ਉਸ ਤੋਂ ਬਾਅਦ ਭਾਈ Amritpal ਨੇ ਫਿਰ punjab ਸਰਕਾਰ ਨੂੰ ਚੁਣੌਤੀ ਦਿੱਤੀ ਹੈ, ਫਿਰ ਪੈਰੋਲ ਦੀ ਮੰਗ ਕੀਤੀ ਹੈ ਤੇ ਉਹਨਾਂ ਦੀ ਵੀਡੀਓ ਕਾਲ ਰਾਹੀਂ ਪੇਸ਼ੀ ਹੋਈ ਹੈ। ਉਹਨਾਂ ਨੇ ਇਸ ਵੀਡੀਓ ਕਾਲ ਦੇ ਵਿੱਚ ਕਿਹਾ ਕਿ ਮੈਂ ਆਪਣੇ ਇਲਾਕੇ ਦੀ ਗੱਲ ਕਰਨਾ ਚਾਹੁੰਦਾ ਹਾਂ, ਮੈਂ ਕੋਈ ਵੀ ਹੋਰ ਗੱਲ ਨਹੀਂ ਕਰਨਾ ਚਾਹੁੰਦਾ। ਭਾਈ Amritpal ਨੇ ਉੱਥੇ ਇਹ ਵੀ ਕਿਹਾ ਕਿ ਮੈਂ ਸੈਸ਼ਨ ਦੇ ਵਿੱਚ ਡਰੱਗਸ ਦੀ ਗੱਲ ਕਰਨਾ ਚਾਹੁੰਦਾ ਹਾਂ, ਡਰੱਗਸ ਦਾ ਮੁੱਦਾ ਚੱਕਣਾ ਚਾਹੁੰਦਾ ਹਾਂ। ਤੇ ਉਸ ਤੋਂ ਬਾਅਦ ਹਾਈ ਕੋਰਟ ਨੇ ਕੱਲ੍ਹ ਤੱਕ ਲਈ ਸੁਣਵਾਈ ਕੀਤੀ ਪੋਸਟਪੋਨ। ਭਾਈ Amritpal ਵੱਲੋਂ ਕੋਈ ਵੀ ਵਕੀਲ ਪੇਸ਼ ਨਹੀਂ ਹੋਇਆ, ਕਿਉਂਕਿ ਵਕੀਲਾਂ ਦੀ ਸਟ੍ਰਾਈਕ ਚੱਲਦੀ ਪਈ ਸੀ, ਇਸ ਕਰਕੇ ਕੋਈ ਵੀ ਵਕੀਲ ਕਿਸੇ ਵੀ ਕੇਸ ਵਿੱਚ ਹਾਜ਼ਰ ਨਹੀਂ ਹੋਏ। ਤਾਂ ਕਰਕੇ ਭਾਈ Amritpal Singh ਨੇ ਆਪ ਹੀ ਪੈਰਵਾਈ ਕੀਤੀ ਏ। ਹੁਣ ਦੇਖਣ ਵਾਲੀ ਇਹ ਵੀ ਗੱਲ ਹੈ ਕਿ ਭਾਈ Amritpal Singh ਨੂੰ ਪੈਰੋਲ ਮਿਲਦੀ ਹੈ, ਸੈਸ਼ਨ ਵਿੱਚ ਆਉਣ ਦੀ ਆਗਿਆ ਮਿਲਦੀ ਹੈ। ਜੇ ਸੈਸ਼ਨ ਵਿੱਚ ਆਉਣ ਦੀ ਆਗਿਆ ਵੀ ਮਿਲਦੀ ਹੈ ਤਾਂ ਕੀ ਉਹਨਾਂ ਨੂੰ ਬੋਲਣ ਦਿੱਤਾ ਜਾਵੇਗਾ? ਕਿਉਂਕਿ 19 ਤਰੀਕ ਤੱਕ ਹੀ ਸੈਸ਼ਨ ਹੈ। ਅੱਜ 17 ਤਰੀਕ ਹੋ ਗਈ ਹੈ, ਹੁਣ 19 ਤਰੀਕ ਤੱਕ ਸੈਸ਼ਨ ਹੈ। ਹੁਣ ਵੱਡੀ ਗੱਲ ਇਹ ਆ ਕਿ ਸੈਸ਼ਨ ਵਿੱਚ ਬੋਲਣ ਦਿੱਤਾ ਜਾਵੇਗਾ ਜਾਂ ਨਹੀਂ ਦਿੱਤਾ ਜਾਵੇਗਾ, ਹੁਣ ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ। ਹੁਣ ਦੇਖਦੇ ਹਾਂ ਕਿ ਭਾਈ Amritpal Singh ਨੂੰ ਪੈਰੋਲ ਮਿਲਦੀ ਹੈ ਜਾਂ ਨਹੀਂ। punjab ਸਰਕਾਰ ਨੇ ਪੈਰੋਲ ਦੇਣ ਤੋਂ ਮਨਾ ਕਰਤਾ ਸੀ, ਫਿਰ punjab ਸਰਕਾਰ ਨੂੰ ਚੁਣੌਤੀ ਦਿੰਦੇ ਹੋਏ ਭਾਈ Amritpal Singh ਨੇ ਹਾਈ ਕੋਰਟ ਵਿੱਚ ਅਰਜ਼ੀ ਲਾਈ ਸੀ। ਫਿਰ punjab ਸਰਕਾਰ ਨੇ 5000 ਪੰਨਿਆਂ ਦਾ ਜਵਾਬ ਦਿੱਤਾ ਸੀ। ਹੁਣ ਦੇਖਦੇ ਹਾਂ ਕੀ ਹੋਵੇਗਾ। ਇਸ ਵੇਲੇ ਦੀ ਵੱਡੀ ਖਬਰ ਭਾਈ Amritpal Singh ਨੂੰ ਲੈ ਕੇ ਆ। ਉਹਨਾਂ ਦੀ ਹਾਈ ਕੋਰਟ ਵਿੱਚ ਪੇਸ਼ੀ ਹੋਈ ਹੈ। ਉਹਨਾਂ ਨੇ ਇਸ ਪੇਸ਼ੀ ਵਿੱਚ ਕੀ ਕਿਹਾ, ਆਓ ਇਹ ਵੀ ਸੁਣਦੇ ਹਾਂ। ਉਹਨਾਂ ਨੇ ਵੀਡੀਓ ਕਾਲ ਰਾਹੀਂ ਪੇਸ਼ੀ ਹੋਈ ਹੈ। ਉਹਨਾਂ ਦੀ ਵੀਡੀਓ ਕਾਲ ਰਾਹੀਂ ਕੋਰਟ 'ਚ ਪੇਸ਼ੀ ਹੋਈ ਭਾਈ Amritpal Singh ਦੀ। ਭਾਈ Amritpal ਨੇ ਖੁਦ ਹੀ ਕੀਤੀ ਆਪਣੇ ਕੇਸ ਦੀ ਪੈਰਵੀ। ਭਾਈ Amritpal ਨੇ ਸੰਸਦ ਵਿੱਚ ਸ਼ਾਮਲ ਹੋਣ ਦੀ ਮੰਗੀ ਸੀ ਪੈਰੋਲ, ਜੋ ਕਿ punjab ਸਰਕਾਰ ਨੇ ਪੈਰੋਲ ਦੇਣ ਤੋਂ ਮਨਾ ਕਰਤਾ ਸੀ ਤੇ ਉਸ ਤੋਂ ਬਾਅਦ ਭਾਈ Amritpal ਨੇ ਫਿਰ punjab ਸਰਕਾਰ ਨੂੰ ਚੁਣੌਤੀ ਦਿੱਤੀ ਹੈ, ਫਿਰ ਪੈਰੋਲ ਦੀ ਮੰਗ ਕੀਤੀ ਹੈ ਤੇ ਉਹਨਾਂ ਦੀ ਵੀਡੀਓ ਕਾਲ ਰਾਹੀਂ ਪੇਸ਼ੀ ਹੋਈ ਹੈ। ਉਹਨਾਂ ਨੇ ਇਸ ਵੀਡੀਓ ਕਾਲ ਦੇ ਵਿੱਚ ਕਿਹਾ ਕਿ ਮੈਂ ਆਪਣੇ ਇਲਾਕੇ ਦੀ ਗੱਲ ਕਰਨਾ ਚਾਹੁੰਦਾ ਹਾਂ, ਮੈਂ ਕੋਈ ਵੀ ਹੋਰ ਗੱਲ ਨਹੀਂ ਕਰਨਾ ਚਾਹੁੰਦਾ। ਭਾਈ Amritpal ਨੇ ਉੱਥੇ ਇਹ ਵੀ ਕਿਹਾ ਕਿ ਮੈਂ ਸੈਸ਼ਨ ਦੇ ਵਿੱਚ ਡਰੱਗਸ ਦੀ ਗੱਲ ਕਰਨਾ ਚਾਹੁੰਦਾ ਹਾਂ, ਡਰੱਗਸ ਦਾ ਮੁੱਦਾ ਚੱਕਣਾ ਚਾਹੁੰਦਾ ਹਾਂ। ਤੇ ਉਸ ਤੋਂ ਬਾਅਦ ਹਾਈ ਕੋਰਟ ਨੇ ਕੱਲ੍ਹ ਤੱਕ ਲਈ ਸੁਣਵਾਈ ਕੀਤੀ ਪੋਸਟਪੋਨ। ਭਾਈ Amritpal ਵੱਲੋਂ ਕੋਈ ਵੀ ਵਕੀਲ ਪੇਸ਼ ਨਹੀਂ ਹੋਇਆ, ਕਿਉਂਕਿ ਵਕੀਲਾਂ ਦੀ ਸਟ੍ਰਾਈਕ ਚੱਲਦੀ ਪਈ ਸੀ, ਇਸ ਕਰਕੇ ਕੋਈ ਵੀ ਵਕੀਲ ਕਿਸੇ ਵੀ ਕੇਸ ਵਿੱਚ ਹਾਜ਼ਰ ਨਹੀਂ ਹੋਏ। ਤਾਂ ਕਰਕੇ ਭਾਈ Amritpal Singh ਨੇ ਆਪ ਹੀ ਪੈਰਵਾਈ ਕੀਤੀ ਏ। ਹੁਣ ਦੇਖਣ ਵਾਲੀ ਇਹ ਵੀ ਗੱਲ ਹੈ ਕਿ ਭਾਈ Amritpal Singh ਨੂੰ ਪੈਰੋਲ ਮਿਲਦੀ ਹੈ, ਸੈਸ਼ਨ ਵਿੱਚ ਆਉਣ ਦੀ ਆਗਿਆ ਮਿਲਦੀ ਹੈ। ਜੇ ਸੈਸ਼ਨ ਵਿੱਚ ਆਉਣ ਦੀ ਆਗਿਆ ਵੀ ਮਿਲਦੀ ਹੈ ਤਾਂ ਕੀ ਉਹਨਾਂ ਨੂੰ ਬੋਲਣ ਦਿੱਤਾ ਜਾਵੇਗਾ? ਕਿਉਂਕਿ 19 ਤਰੀਕ ਤੱਕ ਹੀ ਸੈਸ਼ਨ ਹੈ। ਅੱਜ 17 ਤਰੀਕ ਹੋ ਗਈ ਹੈ, ਹੁਣ 19 ਤਰੀਕ ਤੱਕ ਸੈਸ਼ਨ ਹੈ। ਹੁਣ ਵੱਡੀ ਗੱਲ ਇਹ ਆ ਕਿ ਸੈਸ਼ਨ ਵਿੱਚ ਬੋਲਣ ਦਿੱਤਾ ਜਾਵੇਗਾ ਜਾਂ ਨਹੀਂ ਦਿੱਤਾ ਜਾਵੇਗਾ, ਹੁਣ ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ। ਹੁਣ ਦੇਖਦੇ ਹਾਂ ਕਿ ਭਾਈ amritpal Singh ਨੂੰ ਪੈਰੋਲ ਮਿਲਦੀ ਹੈ ਜਾਂ ਨਹੀਂ। punjab ਸਰਕਾਰ ਨੇ ਪੈਰੋਲ ਦੇਣ ਤੋਂ ਮਨ੍ਹਾ ਕਰਤਾ ਸੀ, ਫਿਰ punjab ਸਰਕਾਰ ਨੂੰ ਚੁਣੌਤੀ ਦਿੰਦੇ ਹੋਏ ਭਾਈ amritpal Singh ਨੇ ਹਾਈ ਕੋਰਟ ਵਿੱਚ ਅਰਜ਼ੀ ਲਾਈ ਸੀ। ਫਿਰ punjab ਸਰਕਾਰ ਨੇ 5000 ਪੰਨਿਆਂ ਦਾ ਜਵਾਬ ਦਿੱਤਾ ਸੀ। ਹੁਣ ਦੇਖਦੇ ਹਾਂ ਕੀ ਹੋਵੇਗਾ।